ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਵੀਡੀਓ ਹੈ, ਉਹਨਾਂ ਵੀਰਾਂ ਭੈਣਾਂ ਵਾਸਤੇ ਮੈਂ ਲੈ ਕੇ ਆਇਆ ਜਿਹੜੇ ਕਈ ਵਾਰ ਪਰੇਸ਼ਾਨੀ ਹੁੰਦੀ ਹੈ ਉਹਨਾਂ ਨੂੰ ਸ਼ਬਦ ਲੱਭਣ ਵਿੱਚ। ਤਾਂ ਉਹਨਾਂ ਵੀਰਾਂ ਭੈਣਾਂ ਵਾਸਤੇ ਮੈਂ ਇੱਕ ਐਪ ਲੈ ਕੇ ਆਇਆ, ਜਿਹੜੀ ਐਪ ਤੋਂ ਮੈਂ ਆਪ ਖੁਦ ਕੰਮ ਕਰਦਾ। ਇਹ ਬਹੁਤ ਵਧੀਆ ਐਪ ਹੈ ਜਿਹਦਾ ਨਾਮ ਹੈ igranth। ਮੈਂ ਇਹਦਾ ਲੋਗੋ ਆਪ ਜੀ ਨੂੰ ਦਿਖਾ ਦਿੰਦਾ ਥੋੜ੍ਹਾ ਜਿਹਾ। ਇਹ igranth ਆਪ ਜੀ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ, ਬਹੁਤ ਹੀ ਵਧੀਆ ਐਪ ਹੈ। ਅਤੇ ਇਸ ਐਪ ਨੂੰ ਜਦੋਂ ਬਣਾਇਆ ਗਿਆ ਤਾਂ ਉਹਨਾਂ ਨੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਹੋਇਆ ਹੈ। ਆਪ ਜੀ ਰਾਤ ਨੂੰ ਬਾਣੀ ਪੜ੍ਹਨੀ ਹੈ ਤਾਂ ਆਪ ਜੀ ਨਾਈਟ ਵਿਊ ਕਰ ਸਕਦੇ ਹੋ ਇਹਦਾ, ਅਤੇ ਦਿਨ ਵਿੱਚ ਪੜ੍ਹਨੀ ਹੈ ਤਾਂ ਇਹਦਾ ਵਾਈਟ ਵਿਊ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ 'ਚ ਇਹਦੇ ਵਿੱਚ ਟਰਾਂਸਲੇਸ਼ਨ ਵੀ ਆਪ ਜੀ ਨੂੰ ਮਿਲ ਜਾਂਦੀ ਹੈ। ਕਿਸੇ ਸ਼ਬਦ ਦੀ ਇੰਗਲਿਸ਼ ਵਿੱਚ ਲੈਣੀ ਹੈ ਜਾਂ ਪੰਜਾਬੀ 'ਚ ਲੈਣੀ ਹੈ ਤਾਂ ਟਰਾਂਸਲੇਸ਼ਨ ਵੀ ਆਪ ਜੀ ਸ਼ਬਦਾਂ ਦੀ ਇਸ ਐਪ ਵਿੱਚੋਂ ਲੈ ਸਕਦੇ ਹੋ। ਬਾਕੀ ਜੇ ਆਪਾਂ ਇਹਦੇ ਬਾਣੀ ਦੇ ਸਾਈਜ਼ ਦੀ ਗੱਲ ਕਰਦੇ ਹਾਂ, ਜੇ ਸਾਡੀ ਨਿਗਾਹ ਨੋਰਮਲ ਹੈ ਤਾਂ ਆਪ ਜੀ ਨੋਰਮਲ 'ਤੇ ਰੱਖ ਸਕਦੇ ਹੋ। ਆਪ ਜੀ ਦੀ ਨਿਗਾਹ ਜਿਹੜੀ ਠੀਕ ਹੈ ਜਾਂ ਦੂਰ ਦੀ ਜਿਹੜੀ ਨਿਗਾਹ ਹੈ ਉਹ ਘੱਟ ਹੈ ਤਾਂ ਆਪ ਜੀ ਇਸ ਨੂੰ ਆਪਣੀ ਨਿਗਾਹ ਦੇ ਹਿਸਾਬ ਨਾਲ ਆਪ ਜੀ ਇਹ ਸਾਈਜ਼ ਜਿਹੜੇ ਨੇ ਆਪ ਜੀ ਅੱਖਰਾਂ ਦੇ ਫੌਂਟ ਦੇ ਚੁਣ ਸਕਦੇ ਹੋ। ਅਤੇ ਵੱਡਾ ਛੋਟਾ ਫੌਂਟ ਇਹਦੇ ਵਿੱਚ ਉਹ ਵੀ ਸੈਟਿੰਗ ਇਹਦੇ ਵਿੱਚ ਹੁੰਦੀ ਹੈ। ਅਤੇ ਉਸ ਤੋਂ ਬਾਅਦ ਦੇ ਵਿੱਚ ਸ਼ਬਦ ਅਰਥ ਨੇ ਜਿਹੜੇ ਇਹਦੇ ਵਿੱਚ ਜਦੋਂ ਆਪਾਂ ਇਸ ਤਰ੍ਹਾਂ ਦੱਬਾਂਗੇ, ਆਪਾਂ ਮੰਨ ਲਈਏ ਸ਼ਬਦ ਇੱਥੋਂ ਸਰਚ ਕਰਨਾ ਹੈ, ਆਪਾਂ kirtan ਕਰਦੇ ਹਾਂ ਅਤੇ ਆਪਾਂ ਨੂੰ ਸ਼ਬਦ ਲੱਭਣ ਵਿੱਚ ਪਰੇਸ਼ਾਨੀ ਆਉਂਦੀ ਹੈ, ਅਤੇ ਇਹਦੇ ਵਿੱਚ ਗੁਰਮੁਖੀ ਦੀ ਕੀਪੈਡ ਹੈ ਸਾਰੀ, ਆਪ ਜੀ ਦੇਖ ਰਹੇ ਹੋ। ਇਹਦੇ ਵਿੱਚ ਇਹ ਸਾਰੀ ਜਿਹੜੀ ਐਪ ਹੈ ਇਹ ਗੁਰਮੁਖੀ ਦੇ ਵਿੱਚ ਬਣਾਈ ਗਈ ਹੈ। ਅਤੇ ਜਿਹੜੇ ਗੁਰਮੁਖੀ ਨੂੰ ਪਿਆਰ ਕਰਨ ਵਾਲੇ ਨੇ, ਪੰਜਾਬੀ ਨੂੰ ਪਿਆਰ ਕਰਨ ਵਾਲੇ ਨੇ, ਉਹ ਵੀਰ ਭੈਣਾਂ ਇਸ ਐਪ ਦੀ ਵਰਤੋਂ ਜ਼ਰੂਰ ਕਰਿਆ ਕਰਨ। ਇਹ ਐਪ ਦਾ ਨਾਮ ਹੈ igranth, ਆਪ ਜੀ ਦੇਖ ਰਹੇ ਹੋ igranth, ਅਤੇ ਇਹਦਾ ਲੋਗੋ ਹੈ ਜਿਹੜਾ ਇਸ ਤਰੀਕੇ ਦਾ ਹੁੰਦਾ, ਆਪ ਜੀ ਦੇਖ ਸਕਦੇ ਹੋ। ਇਹ ਇਸ ਤਰੀਕੇ ਦਾ ਇਹਦਾ ਲੋਗੋ ਹੈ। ਅਤੇ ਜੇ ਆਪਾਂ ਇਹਨੂੰ ਪਲੇ ਸਟੋਰ ਤੋਂ ਡਾਊਨਲੋਡ ਕਰਦੇ ਹਾਂ ਤਾਂ ਇੱਥੇ ਆਪਾਂ ਲਿਖਦੇ ਹਾਂ igranth। ਐਂਡਰੋਇਡ ਦੇ ਵਿੱਚ ਇਹ igranth ਕਰਕੇ ਜਾਣੀ ਜਾਂਦੀ ਹੈ। ਮੈਨੂੰ ਆਈਫੋਨ ਦਾ ਨਹੀਂ ਪਤਾ ਕਿਉਂਕਿ ਮੇਰੇ ਕੋਲ ਖੁਦ ਕੋਲ ਆਈਫੋਨ ਨਹੀਂ। ਆਈਫੋਨ ਵਾਲੇ ਵੀਰ ਦੇਖ ਲੈਣ ਉਹਨਾਂ ਕੋਲ ਕਿਹੜੀ ਐਪ ਹੈ ਜਿਹੜੀ ਗੁਰਬਾਣੀ ਸਰਚ ਆਪ ਜੀ ਕਰ ਸਕਦੇ ਹੋ। ਇਹਦੇ ਵਿੱਚ ਮੈਂ ਆਪ ਜੀ ਨੂੰ ਸਰਚ ਕਰਕੇ ਦਿਖਾ ਦਿੰਦਾ, ਡਾਊਨਲੋਡ ਕਰ ਲੈਣਾ ਆਪ ਜੀ। ਇੱਥੇ ਮੈਂ ਲਿਖ ਰਿਹਾ igranth, igranth ਐਪ ਇਹ ਮੈਂ ਸਰਚ ਕੀਤੀ ਤਾਂ ਇੱਥੇ ਇਹ ਨਿਕਲ ਆਈ ਦੂਜੇ ਨੰਬਰ ਤੇ igranth ਐਪ। ਇਹ ਮੇਰੇ ਕੋਲ ਇੰਸਟਾਲ ਕੀਤੀ ਹੋਈ ਹੈ। ਇਸ ਤਰ੍ਹਾਂ ਦਾ ਲੋਗੋ ਇਹਦਾ ਬਣ ਕੇ ਸਾਹਮਣੇ ਆਏਗਾ ਅਤੇ ਆਪ ਜੀ ਨੇ ਕਿਰਪਾ ਐਪਸ ਵਾਲੇ ਜਿਹੜੇ ਇਹਨਾਂ ਨੇ ਐਪ ਬਣਾਈ ਹੈ ਤੇ ਇਹਨੂੰ ਆਪ ਜੀ ਨੇ ਵਧੀਆ ਤਰੀਕੇ ਨਾਲ ਇੰਸਟਾਲ ਕਰਕੇ ਅਤੇ ਉਸ ਤੋਂ ਬਾਅਦ ਇਹਨੂੰ ਮੈਂ ਸਰਚ ਕਰਨਾ ਆਪ ਜੀ ਨੂੰ ਸਿਖਾ ਦੇਣਾ ਵੀ ਇਹਨੂੰ ਸਰਚ ਕਿੱਦਾਂ ਕੀ ਕਰਦੇ ਹਾਂ ਆਪਾਂ। ਕਿਸੇ ਸ਼ਬਦ ਨੂੰ ਲੱਭਣਾ ਹੋਵੇ ਮੰਨ ਲਓ ਤਾਂ ਉਹਦਾ ਤਰੀਕਾ ਬੜਾ ਸੋਹਣਾ ਹੈ। ਜਿਵੇਂ ਮੰਨ ਲਓ ਕਿ ਆਪਾਂ ਸ਼ਬਦ ਲੱਭਣਾ ਹੈ ਠਾਕੁਰ ਤੁਮ ਸਰਣਾਈ ਆਇਆ, ਉਹਦੇ ਵਿੱਚ ਆਪਾਂ ਪਹਿਲਾ ਅੱਖਰ ਲਿਖਾਂਗੇ ਠਾਕੁਰ ਦਾ ਠੱਠਾ, ਤੁਮ ਦਾ ਤੱਤਾ, ਸ਼ਰਣਾਈ ਦਾ ਸੱਸਾ ਅਤੇ ਆਇਆ ਦਾ ਐੜਾ। ਮਤਲਬ ਕਿ ਪਹਿਲਾ ਪਹਿਲਾ ਅੱਖਰ ਆਪਾਂ ਚਾਰ ਅੱਖਰ ਲਿਖ ਲਏ ਅਤੇ ਸਰਚ ਦੇ ਵਿੱਚ ਲਾ ਦਿੱਤਾ। ਦੇਖੋ, ਪਹਿਲੇ ਨੰਬਰ ਦੇ ਉੱਤੇ ਸ਼ਬਦ ਉਹਨਾਂ ਨੇ ਕੱਢ ਕੇ ਮੈਨੂੰ ਦੇ ਦਿੱਤਾ। ਇਹਦੇ ਵਿੱਚ ਦੇਖੋ ਨਾਲ ਇਹਦੇ ਨੀਚੇ ਅਰਥ ਆ ਰਹੇ ਨੇ ਬੜੇ ਸੋਹਣੇ ਅਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਅੰਗ ਹੈ 1218 ਅਤੇ ਸਾਰੰਗ ਮਹਿਲਾ ਪੰਜਵਾਂ ਲਿਖ ਕਰਕੇ ਲਿਖਿਆ ਹੋਇਆ ਇਹਨਾਂ ਨੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਐਪ ਡਿਜ਼ਾਈਨ ਕੀਤੀ ਗਈ ਹੈ। ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਨੇ ਇਸ ਐਪ ਦੀ ਵਰਤੋਂ ਕਰਨੀ। ਜਦੋਂ ਵੀ ਆਪ ਜੀ ਸ਼ਬਦ ਪੜ੍ਹੋ, ਇਸ ਐਪ ਨੂੰ ਵਰਤਿਆ ਕਰੋ। ਇਹ ਬਹੁਤ ਬਹੁਤ ਸੁੰਦਰ ਐਪ ਹੈ। ਬਾਕੀ ਇਹਦੇ ਵਿੱਚ ਹੋਰ ਵੀ ਫੀਚਰ ਬੜੇ ਸੋਹਣੇ ਨੇ। ਆਪ ਜੀ ਜਦੋਂ ਇੱਥੇ ਜਾਓਗੇ ਤਾਂ ਆਪ ਜੀ ਨਿਤਨੇਮ ਦੀਆਂ ਬਾਣੀਆਂ ਮਿਲਣਗੀਆਂ। ਜਪਜੀ ਸਾਹਿਬ, ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਆਸਾ ਦੀ ਵਾਰ, ਸੁਖਮਨੀ ਸਾਹਿਬ, ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਅਤੇ ਅਰਦਾਸ। ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਵੀ ਆਪ ਜੀ ਇੱਥੋਂ ਕਰ ਸਕਦੇ ਹੋ। ਇੱਕ ਅੰਗ ਤੋਂ ਲੈ ਕੇ ਸ਼ੁਰੂ ਹੋ ਜਾਂਦਾ ਅਤੇ ਕਿਸੇ ਵੀ ਅੰਗ ਤੇ ਜਾ ਕੇ ਆਪ ਜੀ ਪਾਠ ਪੜ੍ਹ ਸਕਦੇ ਹੋ। ਅਤੇ ਇਹ ਐਪ ਹੈ ਜਿਹੜੀ ਮੈਨੂੰ ਲੱਗਦਾ ਹੈ ਕਿ ਹੁਣ ਤੱਕ ਦੀ ਸਭ ਦੀਆਂ ਸਾਰੀਆਂ ਐਪ ਜਿੰਨੀਆਂ ਵੀ ਮੈਂ ਵਰਤੀਆਂ kirtan ਵਾਸਤੇ, ਉਹਨਾਂ ਵਿੱਚੋਂ ਸਭ ਤੋਂ ਬੈਸਟ ਐਪ ਮੈਨੂੰ ਇਹ ਲੱਗਦੀ ਹੈ। ਮੈਂ ਜਦੋਂ ਵੀ ਕੋਈ ਸ਼ਬਦ ਦੇਖਣਾ ਹੁੰਦਾ ਹੈ ਜਾਂ ਲੱਭਣਾ ਹੁੰਦਾ ਤਾਂ ਮੈਨੂੰ ਬਹੁਤ ਹੀ ਸੁਖਾਲੇ ਤੌਰ ਦੇ ਉੱਤੇ ਇਸ ਐਪ ਦੇ ਵਿੱਚੋਂ ਸ਼ਬਦ ਲੱਭ ਜਾਂਦੇ ਨੇ। ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਇਸ ਐਪ ਨੂੰ ਆਪ ਜੀ ਵਰਤੋ। ਜਦੋਂ ਆਪ ਜੀ ਇਸ ਐਪ ਨੂੰ ਵਰਤੋਗੇ ਤਾਂ ਆਪ ਜੀ ਆਪਣੇ ਆਪ ਮੈਨੂੰ ਬੋਲ ਕੇ ਦੱਸੋਗੇ ਵੀ ਹਾਂ, ਬਹੁਤ ਵਧੀਆ ਐਪ ਆਪ ਜੀ ਨੇ ਦੱਸੀ ਹੈ। ਅਤੇ ਇਸ ਐਪ ਦੀ ਵਰਤੋਂ ਕਰਕੇ ਆਪ ਜੀ ਕਿਸੇ ਵੀ ਸ਼ਬਦ ਨੂੰ ਲੱਭ ਕੇ ਪੜ੍ਹ ਸਕਦੇ ਹੋ, ਯਾਦ ਕਰ ਸਕਦੇ ਹੋ ਅਤੇ kirtan ਕਰਨ ਲੱਗੇ ਮੋਬਾਈਲ ਦੇ ਅੱਗੇ ਰੱਖ ਕੇ ਵੀ ਆਪ ਜੀ ਸ਼ਬਦ kirtan ਕਰ ਸਕਦੇ ਹੋ, ਜਿਨ੍ਹਾਂ ਨੂੰ ਗੁਰਬਾਣੀ ਕੰਠ ਨਹੀਂ ਰਹਿੰਦੀ। ਨਹੀਂ ਤਾਂ ਮੈਂ ਹਰੇਕ ਨੂੰ ਕਹਿੰਦਾ ਹੁੰਦਾ ਕਿ ਮੋਬਾਈਲ ਰੱਖ ਕੇ kirtan ਨਹੀਂ ਕਰੀਦਾ ਹੁੰਦਾ, ਗੁਰਬਾਣੀ ਨੂੰ ਕੰਠ ਕਰਕੇ ਆਪ ਜੀ ਨੇ ਸ਼ਬਦ ਪੜ੍ਹਨਾ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਜਿਹੜੇ ਵੀਡੀਓ ਨਾਲ ਨਵੇਂ ਜੁੜੇ ਨੇ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲੈਣਾ ਅਤੇ ਜਿਹੜੇ ਪੁਰਾਣੇ ਚੈਨਲ ਨਾਲ ਜੁੜੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਨੇ ਇਸ ਐਪ ਦੀ ਵਰਤੋਂ ਕਰਨਾ ਅਤੇ ਇਸ ਐਪ ਦੀ ਵਰਤੋਂ ਕਰਕੇ ਆਪ ਜੀ ਕੋਈ ਵੀ ਸ਼ਬਦ ਕੱਢ ਕੇ ਉਸ ਸ਼ਬਦ ਦਾ ਗਾਇਨ ਬੜਾ ਸੌਖਾ ਕਰ ਸਕਦੇ ਹੋ। ਅਰਥ ਪੜ੍ਹਨੇ ਨੇ ਆਪ ਜੀ ਟਰਾਂਸਲੇਸ਼ਨ ਕੱਢ ਕੇ ਇੰਗਲਿਸ਼ ਵਿੱਚ, ਪੰਜਾਬੀ 'ਚ ਉਹਦੇ ਅਰਥ ਵੀ ਕੱਢ ਸਕਦੇ ਹੋ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਚੈਨਲ ਨਾਲ ਜੁੜੇ ਰਹਿਣ ਵਾਸਤੇ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।